ਦੇਖੋ, ਇਹ ਸਰਕਾਰਾਂ ਦੋਹਰਾ ਮਾਪਦੰਡ ਰੱਖ ਰਹੀਆਂ ਵਾ। ਇੱਕ ਪਾਸੇ ਤਾਂ ਬਲਾਤਕਾਰੀ ਸਾਧ ਆ, ਉਹਨੂੰ ਤੀਜੇ ਦਿਨ ਪਰੋਲ ਦੇ ਦਿੰਦੇ ਆ। ਇੱਕ ਪਾਸੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਨੌਜਵਾਨੀ ਦਾ ਨਸ਼ਾ ਛਡਾ ਕੇ ਉਹਨਾਂ ਨੂੰ ਗੁਰੂ ਦੇ ਲੜ ਲਾਇਆ, ਉਹਨਾਂ ਤੇ ਇੱਕ ਸਾਲ ਦੀ ਐਨਐਸਏ ਪਹਿਲਾਂ ਲਾਈ ਸੀ, ਇੱਕ ਸਾਲ ਦੀ ਹੋਰ ਵਧਾਤੀ। ਅੱਜ ਨਸ਼ਾ ਬੰਦ ਕਰਾਉਣ ਵਾਲਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਤੇ ਬਲਾਤਕਾਰੀ ਬਾਹਰ ਫਿਰ। ਸਰਕਾਰ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਜਿਨ੍ਹਾਂ ਦੇ ਹੱਕ ਦੇ ਵਿੱਚ ਚਾਰ ਲੱਖ ਬੰਦਾ ਖੜਾ ਵਾ ਤੇ ਉਹ ਬੰਦਾ ਗਲਤ ਕਿੱਦਾਂ ਹੋ ਸਕਦਾ? ਜਿਨ੍ਹਾਂ ਮਾਵਾਂ ਦੇ ਪੁੱਤ ਭਾਈ ਅਮ੍ਰਿਤਪਾਲ ਸਿੰਘ ਦੀਆਂ ਸਪੀਚਾਂ ਸੁਣ ਕੇ ਨਸ਼ਾ ਛੱਡ ਗਏ, ਉਹਨਾਂ ਦੇ ਵਿਚਾਰ ਸੁਣ ਕੇ ਨਸ਼ਾ ਛੱਡ ਗਏ।
ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਪੰਥਕ ਇਕੱਤਰਤਾ ਵਿੱਚ ਅਸੀਂ ਇਕੱਠੇ ਹੋਏ ਹਾਂ ਜੋ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਇਹ ਪੰਥਕ ਇਕੱਤਰਤਾ ਕੀਤੀ ਹੋਈ ਹੈ ਔਰ ਇਹ ਬਹੁਤ ਵੱਡੀ ਰੈਲੀ ਹੈ। ਲੋਕ ਜਿਹੜੇ ਨੇ, ਤੁਸੀਂ ਪਿੱਛੇ ਇਕੱਠ ਦੇਖ ਸਕਦੇ ਹੋ, ਲੋਕ ਸੰਗਤ ਹੈ ਜਿਹੜੀ ਆਪ ਮੁਹਾਰੇ ਪਹੁੰਚੀ ਹੈ। ਸਾਡੇ ਨਾਲ ਮੌਜੂਦ ਨੇ ਬਾਬਾ ਚਮਕੌਰ ਸਿੰਘ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜਿਹੜਾ ਪੰਥਕ ਇਕੱਤਰਤਾ ਹੋਈ ਹੈ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਇਕੱਠ ਕੀਤਾ ਹੈ, ਕਾਫੀ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਆਪਣੇ ਕੰਮਾਂ ਧੰਦਿਆਂ ਨੂੰ ਛੱਡ ਕੇ ਸਮੁੱਚੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨ ਵਾਸਤੇ ਇੱਥੇ ਸੰਗਤ ਪਹੁੰਚੀ ਆ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਹ ਪੰਥਕ ਇਕੱਤਰਤਾ ਕੌਮੀ ਕਾਰਜਾਂ ਵਾਸਤੇ ਹੋਈ ਆ, ਜਿਹਦੇ ਵਿੱਚ ਪੰਥ ਦੇ ਮਸਲਿਆਂ ਤੇ ਵਿਚਾਰਾਂ ਹੋ ਰਹੀਆਂ ਵਾ ਤੇ ਹੋਰ ਹੋਣਗੀਆਂ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ।
ਤੁਸੀਂ ਵੀ ਕਾਫੀ ਐਕਟਿਵ ਸੀਗੇ ਜਦੋਂ ਅਮ੍ਰਿਤਪਾਲ ਨੂੰ ਵੋਟਾਂ ਪੈ ਰਹੀਆਂ ਸੀ ਖਡੂਰ ਸਾਹਿਬ ਦੇ ਵਿੱਚ, ਤੁਸੀਂ ਵੀ ਪੂਰਾ ਉਹਨਾਂ ਦਾ ਸਮਰਥਨ ਕੀਤਾ ਹੈ, ਵੋਟਾਂ ਪਵਾਈਆਂ ਨੇ ਨਾ, ਕਾਫੀ ਵੱਡੀ ਗਿਣਤੀ ਵਿੱਚ ਉਹਨਾਂ ਲੀਡ ਪ੍ਰਾਪਤ ਕੀਤੀ ਹੈ ਦੋ ਲੱਖ ਦੇ ਕਰੀਬ। ਫਿਰ ਭਾਈ ਅਮ੍ਰਿਤਪਾਲ ਨੂੰ ਛੱਡਿਆ ਕਿਉਂ ਨਹੀਂ ਜਾ ਰਿਹਾ ਤੱਕ, ਐਨਐਸਏ ਦੁਬਾਰਾ ਲਗਾ ਦਿੱਤੀ ਜਾਂਦੀ ਹੈ?
ਦੇਖੋ, ਇਹ ਸਰਕਾਰਾਂ ਦੋਹਰਾ ਮਾਪਦੰਡ ਰੱਖ ਰਹੀਆਂ ਵਾ। ਇੱਕ ਪਾਸੇ ਤਾਂ ਬਲਾਤਕਾਰੀ ਸਾਧ ਆ, ਉਹਨੂੰ ਤੀਜੇ ਦਿਨ ਪਰੋਲ ਦੇ ਦਿੰਦੇ ਆ। ਇੱਕ ਪਾਸੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਨੌਜਵਾਨੀ ਦਾ ਨਸ਼ਾ ਛਡਾ ਕੇ ਉਹਨਾਂ ਨੂੰ ਗੁਰੂ ਦੇ ਲੜ ਲਾਇਆ, ਉਹਨਾਂ ਤੇ ਇੱਕ ਸਾਲ ਦੀ ਐਨਐਸਏ ਪਹਿਲਾਂ ਲਾਈ ਸੀ, ਇੱਕ ਸਾਲ ਦੀ ਹੋਰ ਵਧਾਤੀ। ਇਹ ਜਿਹੜਾ ਸ਼ਰੇਆਮ ਧੱਕਾ ਵਾ, ਤੇ ਸਰਕਾਰਾਂ ਨੂੰ ਵੀ ਸਾਡੀ ਅਪੀਲ ਹੈ ਵੀ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਛੱਡਣਾ ਚਾਹੀਦਾ। ਜਿੰਨੇ ਉਹਨਾਂ ਦੇ ਹੋਰ ਸਾਥੀ ਆ ਜਾਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਆ, ਕਪੂਰਥਲੇ, ਡਿਬਰੂਗੜ੍ਹ ਆ, ਸਾਰਿਆਂ ਦੀ ਰਿਹਾਈ ਕਰਨੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਕੋਈ ਇਦਾਂ ਦਾ ਕੰਮ ਨਹੀਂ ਕੀਤਾ ਵੀ ਉਹਨਾਂ ਦੇ ਐਨਐਸਏ ਲੱਗੇ। ਉਹਨਾਂ ਨੇ ਸਗੋਂ ਸਰਕਾਰਾਂ ਦਾ ਕੰਮ ਕੀਤਾ। ਸਰਕਾਰਾਂ ਦਾ ਕੰਮ ਹੁੰਦਾ ਨਸ਼ਾ ਬੰਦ ਕਰਾਉਣਾ, ਪਰ ਭਾਈ ਅਮ੍ਰਿਤਪਾਲ ਸਿੰਘ ਜੀ ਨੇ ਨਸ਼ਾ ਬੰਦ ਕਰਾਇਆ ਤੇ ਅੱਜ ਦੇਖ ਲਓ, ਉਹ ਨਸ਼ਾ ਬੰਦ ਕਰਾਉਂਦੇ ਰਹੇ। ਅੱਜ ਨਸ਼ਾ ਬੰਦ ਕਰਾਉਣ ਵਾਲਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਤੇ ਬਲਾਤਕਾਰੀ ਬਾਹਰ ਫਿਰਨ।
ਤੇ ਹੋਰ ਕੀ ਕਹਿਣਾ ਚਾਹੋਗੇ ਵੀ ਭਾਈ ਅਮ੍ਰਿਤਪਾਲ ਨੂੰ ਜਿਹੜਾ ਪਹਿਲਾਂ ਵੋਟਾਂ 'ਚ ਖੜਦੇ ਨੇ ਉਮੀਦਵਾਰ ਤੌਰ ਤੇ, ਜਦ ਵੀ ਅੜਚਨਾਂ ਦਾ ਸਾਹਮਣਾ ਕਰਨਾ ਪੈਂਦਾ ਏ, ਫਿਰ ਇਹ ਵੀ ਕਹਿੰਦੇ ਸੀਗੇ ਵੀ ਜਦੋਂ ਵੀ ਵੋਟਾਂ ਬਾਅਦ ਜਿੱਤਦਾ ਏ, ਐਮਪੀ ਬਣਦਾ ਏ ਤਾਂ ਉਹ ਰਿਹਾਅ ਹੋਣਗੇ, ਉਸ ਤੋਂ ਬਾਅਦ ਨਹੀਂ ਰਿਹਾਅ ਹੋ ਰਿਹਾ। ਲੋਕਾਂ ਲੋਕਾਂ ਨੇ ਸਮਰਥਨ ਦਿੱਤਾ, ਲੋਕਾਂ ਨੇ ਪਸੰਦ ਕੀਤਾ ਏ ਉਹਨਾਂ ਨੂੰ, ਹੋਰ ਲੀਡਰ ਤੋਂ ਆਜ਼ਾਦ ਉਮੀਦਵਾਰ ਜਿਤਾਇਆ ਏ।
ਹਾਂਜੀ ਹਾਂਜੀ।
ਦੇਖੋ, ਲੋਕਾਂ ਨੇ ਚਾਰ ਲੱਖ ਤੋਂ ਉੱਪਰ ਭਾਈ ਸਾਹਿਬ ਨੂੰ ਵੋਟ ਪਾਈ ਹੈ ਤੇ ਉਹਨਾਂ ਸਰਕਾਰ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਜਿਨ੍ਹਾਂ ਦੇ ਹੱਕ ਦੇ ਵਿੱਚ ਚਾਰ ਲੱਖ ਬੰਦਾ ਖੜਾ ਵਾ ਤੇ ਉਹ ਬੰਦਾ ਗਲਤ ਕਿੱਦਾਂ ਹੋ ਸਕਦਾ? ਮਾਝੇ ਦੀ ਧਰਤੀ ਤੇ ਆ ਕੇ ਇਹਨਾਂ ਨੂੰ ਸਰਵੇ ਕਰਨਾ ਚਾਹੀਦਾ, ਉਹਨਾਂ ਮਾਵਾਂ ਦੇ ਕੋਲ ਜਾਣਾ ਚਾਹੀਦਾ ਜਿਨ੍ਹਾਂ ਮਾਵਾਂ ਦੇ ਪੁੱਤ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਸਪੀਚਾਂ ਸੁਣ ਕੇ ਨਸ਼ਾ ਛੱਡ ਗਏ, ਉਹਨਾਂ ਦੇ ਵਿਚਾਰ ਸੁਣ ਕੇ ਨਸ਼ਾ ਛੱਡ ਗਏ, ਕਿਉਂਕਿ ਇਹ ਕਹਿੰਦੇ ਵੀ ਉਹਨਾਂ ਨੇ ਕੀਤਾ ਕੁਝ ਨਹੀਂ ਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਬਹੁਤ ਵੱਡਾ ਕਾਰਜ ਕੀਤਾ ਵਾ। ਇੱਕ ਮਾਂ ਦਾ ਪੁੱਤ ਨਸ਼ੇ ਪਾਸਿਓਂ ਮੋੜ ਦੇਣਾ, ਉਹਦੇ ਵਾਸਤੇ ਹੋਰ ਕਿਹੜੀ ਵੱਡੀ ਚੀਜ਼ ਹੋ ਸਕਦੀ ਹੈ? ਸੋ ਮੇਰੇ ਹਿਸਾਬ ਦੇ ਨਾਲ ਤੇ ਸਰਕਾਰ ਬੇਸ਼ਰਮ ਹੋ ਗਈ ਆ। ਸਰਕਾਰ ਇਹ ਚੁਣੇ ਹੋਏ ਨੁਮਾਇੰਦੇ ਨੂੰ ਵੀ ਨਹੀਂ ਛੱਡ ਰਹੀ। ਇਹ ਸਰਾਸਰ ਬਹੁਤ ਧੱਕੇਸ਼ਾਹੀ ਆ ਤੇ ਸਰਕਾਰ ਨੂੰ ਕਿਸੇ ਵੀ ਹਾਲਤ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡ ਦੇਣਾ ਚਾਹੀਦਾ।
ਭਗਵੰਤ ਮਾਨ ਦਾ ਵੀ ਕੋਈ ਬਿਆਨ ਨਹੀਂ ਆ ਰਿਹਾ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ। ਜਦੋਂ ਕੋਈ ਐਮਪੀ ਬਣੇ ਨੇ, ਉਹਨੂੰ ਵੀ ਪਤਾ ਵੀ ਵੋਟਾਂ ਨਾਲ ਜਿਤਾਇਆ ਲੋਕਾਂ ਨੇ, ਫਿਰ ਵੀ ਕੋਈ ਬਿਆਨ ਨਹੀਂ ਆਇਆ ਭਗਵੰਤ ਮਾਨ ਦਾ।
ਵੇਖੋ, ਭਗਵੰਤ ਮਾਨ ਦੀ ਉਹ ਸਰਕਾਰ ਆ ਜਿਨ੍ਹਾਂ ਨੇ ਵਾਅਦੇ ਕੀਤੇ ਸੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਦਾ, ਨਸ਼ੇ ਦਾ ਵਾਅਦਾ ਕੀਤਾ ਸੀ, ਬੇਰੁਜ਼ਗਾਰੀ ਦਾ ਵਾਅਦਾ ਕੀਤਾ ਸੀ, ਉਹ ਆਪਣੇ ਸਾਰੇ ਵਾਅਦਿਆਂ ਤੋਂ ਮੁੱਕਰ ਰਿਹਾ। ਉਹ ਪੰਜਾਬ ਦਾ ਮੁੱਖ ਮੰਤਰੀ ਨਹੀਂ ਆ, ਉਹ ਦਿੱਲੀ ਦਾ ਜ਼ਿਆਦਾ, ਉਹ ਦਿੱਲੀ ਦਾ ਯਾਰ ਆ, ਪੰਜਾਬ ਦਾ ਨਹੀਂ ਕੁਝ ਵੀ ਹੈਗਾ। ਪੰਜਾਬ ਬਾਰੇ ਤੇ ਮੇਰੇ ਹਿਸਾਬ ਦੇ ਨਾਲ ਜਿਹੜੇ ਪੰਜਾਬ ਦੇ ਅਹਿਮ ਮੁੱਦੇ ਸੀ ਉਹਨਾਂ ਦੇ ਉੱਪਰ ਇਹਨਾਂ ਕੰਮ ਹੀ ਨਹੀਂ ਕੀਤਾ। ਉਹ ਬੇਅਦਬੀ ਦਾ ਮੁੱਦਾ ਸੀ, ਨਸ਼ੇ ਦਾ ਮੁੱਦਾ ਸੀ, ਪ੍ਰਵਾਸ ਦਾ ਮੁੱਦਾ ਸੀ ਤੇ ਬੇਰੁਜ਼ਗਾਰੀ ਦਾ ਮੁੱਦਾ ਸੀ, ਇਹਦੇ ਉੱਪਰ ਇਹਨਾਂ ਨੇ ਕੰਮ ਨਹੀਂ ਕੀਤਾ। ਸੋ ਅਸੀਂ ਇਹ ਤੋਂ ਕੋਈ ਨਹੀਂ ਆਸ ਰੱਖ ਸਕਦੇ।
ਮਤਲਬ ਜਿਹੜੇ ਤੁਹਾਡੇ ਮੁੱਦੇ ਨੇ ਭਗਵੰਤ ਮਾਨ ਨੇ ਹੱਲ ਨਹੀਂ ਕਰੇ, ਬੇਅਦਬੀ ਦਾ ਮੁੱਦਾ ਏ, ਬੰਦੀ ਸਿੰਘਾਂ ਦੀ ਰਿਹਾਈ ਹੈ।
ਬਿਲਕੁਲ, ਇਹ ਤੇ ਅੱਜ ਤੱਕ ਨਹੀਂ ਬੋਲਣ ਦਿੱਤਾ ਇਹਨਾਂ ਨੇ। ਹੁਣ ਦੀਪ ਸਿੱਧੂ ਅਕਸਰ ਹੀ ਕਹਿੰਦਾ ਹੁੰਦਾ ਸੀ ਵੀ ਇਹ ਬੇਅੰਤੇ ਬੁੱਚੜ ਵਾਲੇ ਰਾਹਾਂ ਤੇ ਤੁਰੂਗਾ, ਤੇ ਸੱਚਮੁੱਚ ਤੁਰਿਆ ਵੀ ਆ ਵੀ ਇਹਨੇ ਉਹ ਕੰਮ ਕੀਤੇ ਪੰਜਾਬ ਦੀ ਨੌਜਵਾਨੀ ਨੂੰ ਇੰਟਰਨੈਟ ਬੰਦ ਕਰਕੇ ਘਰ ਘਰ ਛਾਪੇਮਾਰੀ ਕਰਨੀ, ਨੌਜਵਾਨਾਂ ਨੂੰ ਚੁੱਕ ਚੁੱਕ ਕੇ ਡਿਬਰੂਗੜ੍ਹ ਦੇ ਵਿੱਚ ਵਾੜ ਦੇਣਾ, ਇਹ ਸਰਾਸਰ ਧੱਕੇਸ਼ਾਹੀ ਆ। ਤੇ ਸੱਚਮੁੱਚ ਦੀਪ ਸਿੱਧੂ ਦੀ ਗੱਲ ਸੁਣੋ, ਇਹ ਬੇਅੰਤੇ ਬੁੱਚੜ ਵਾਲੇ ਰਾਹਾਂ ਤੇ ਤੁਰਿਆ ਆ।
ਸਾਡੇ ਨਾਲ ਮੌਜੂਦ ਨੇ ਭਾਈ ਦੀਪ ਸਿੱਧੂ ਦੇ ਬ੍ਰਦਰ ਵੀ ਬੈਠੇ ਨੇ, ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜੀ ਇਸ ਜਿਹੜਾ ਪੰਥਕ ਇਕੱਤਰ ਦਾ ਇਕੱਠ ਹੋਇਆ ਹੈ?
ਜਿਹੜਾ ਇਹ ਸਾਰਾ ਇਕੱਤਰ ਇਕੱਠ ਹੋਇਆਗਾ, ਇਹ ਇੱਕ ਖਾਲਸਾ ਰਾਜ ਦੀ ਮੈਂ ਕਹੂੰਗਾ ਚੜ੍ਹਦੀ ਕਲਾ ਦਾ ਪ੍ਰਤੀਕ ਆ ਵੀ ਐਡੀ ਭਾਰੀ ਮਾਤਰਾ ਵਿੱਚ ਜੇ ਆਪਾਂ ਕਹਿ ਦਈਏ ਸੰਗਤ ਇੱਥੇ ਪਹੁੰਚੀ ਆ, ਉਹਨਾਂ ਨੂੰ ਇੱਕ ਬਦਲਾਅ ਦੀ ਆ। ਜਿਹੜੇ ਆਪਣੇ ਪੋਲੀਟੀਕਲ ਪੰਥਕ ਪੋਲੀਟੀਕਲ ਪਾਰਟੀਆਂ ਉਹਨਾਂ ਦੀ ਜਿਹੜੀ ਨਾਕਾਮੀ ਸੀ ਉਹਦੇ ਕਾਰਨ ਕਰਕੇ ਅੱਜ ਇਹ ਇਕੱਠ ਇੱਥੇ ਹੋਇਆ ਗਿਆ, ਕਿਉਂਕਿ ਉਹ ਆਪਦੇ ਨਿੱਜੀ ਕਾਰਜਾਂ 'ਚ ਹੀ ਇੰਨੇ ਉਲਝ ਗਏ ਵੀ ਉਹ ਆਪਣੇ ਪੰਥਕ ਕਾਰਜ ਸੀ ਉਹਨਾਂ ਤੋਂ ਵਿਸਰ ਗਏ ਤੇ ਪੰਥ ਦੇ ਬਾਰੇ ਉਹਨਾਂ ਨੇ ਨਾ ਪਹਿਲਾਂ ਸੋਚਿਆ ਨਾ ਹੁਣ, ਤੇ ਉਹਦੇ ਕਾਰਨ ਕਰਕੇ ਜਿਹੜਾ ਇੰਨਾ ਰੁਝਾਨ ਸੰਗਤ ਦੇ ਵਿੱਚ ਆਇਆਗਾ ਉਹੀ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ।
ਕੀ ਕਹੋਗੇ ਵਾਰਿਸ ਪੰਜਾਬ ਦੇ ਜਿਹੜੇ ਮੁਖੀ ਬਣਾਏ ਜਾਂਦੇ ਨੇ ਭਾਈ ਅੰਮ੍ਰਿਤਪਾਲ ਦੀਪ ਸਿੱਧੂ ਤੋਂ ਬਾਅਦ, ਤੇ ਉਹਨਾਂ ਨੂੰ ਜਿਤਾ ਵੀ ਦਿੱਤਾ ਜਾਂਦਾ, ਕਿਤੇ ਕਿਤੇ ਦੁੱਖ ਨਹੀਂ ਲੱਗਦਾ ਵੀ ਜਿੱਤਣ ਤੋਂ ਬਾਅਦ ਵੀ ਬਾਹਰ ਨਹੀਂ ਆ ਰਹੇ?
ਨਹੀਂ ਦੇਖੋ, ਇਹ ਤਾਂ ਆਪਾਂ ਕਹਿ ਲਾਂਗੇ ਵੀ ਸਰਕਾਰ ਨੂੰ ਉਹਨਾਂ ਤੋਂ ਅੰਦਰ ਬੈਠਿਆਂ ਤੋਂ ਹੀ ਇੰਨਾ ਖਤਰਾ ਹੈਗਾ, ਵੀ ਜੇ ਉਹ ਅੰਦਰ ਬੈਠੇ ਜਿੱਤ ਸਕਦੇ ਆ, ਹੁਣ ਬਾਹਰ ਆ ਕੇ ਕੀ ਕਰਨਗੇ? ਇਹਦੇ ਕਰਕੇ ਪੁਰਾਣੀਆਂ ਡੇਟਾਂ ਵਿੱਚ ਐਨਐਸਏ ਐਕਸਟੈਂਡ ਕਰਨੀ, ਇਹ ਚੀਜ਼ਾਂ ਤੋਂ ਇਹ ਸਾਰਾ ਸਿੱਧ ਹੁੰਦਾ ਵੀ ਸਾਡੇ ਸਰਕਾਰ ਨੂੰ ਕਿੰਨਾ ਉਹਨਾਂ ਤੋਂ ਡਰ ਆ, ਜਿਹਦੇ ਕਾਰਨਾਂ ਕਰਕੇ ਉਹ ਅੰਦਰ ਬੈਠਿਆਂ ਦੀ ਐਨਐਸਏ ਐਕਸਟੈਂਡ ਕੀਤੀ ਜਾ ਰਹੀ ਆ।
ਤੇ ਹੁਣ ਵੀ ਇੱਕ ਪਿੱਛੇ ਖਬਰ ਆ ਰਹੀ ਸੀ ਭਾਈ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਖਤਰਾ ਏ, ਉਹਨਾਂ ਨੂੰ ਟੌਰਚਰ ਵੀ ਕੀਤਾ ਜਾਂਦਾ ਤਰ੍ਹਾਂ ਤਰ੍ਹਾਂ ਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਨਾਲੇ ਕੈਦ ਕੀਤਾ ਫਿਰ ਟੌਰਚਰ ਵੀ ਕਰ ਰਹੇ ਨੇ।
ਦੇਖੋ, ਇਹ ਚੀਜ਼ਾਂ ਤਾਂ ਹੁਣ ਸਰਕਾਰ ਨੇ ਆਪਦਾ ਦਬਾਅ ਤਾਂ ਬਣਾਉਣਾ ਹੀ ਆ, ਪਰ ਸਿੰਘ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀਗੇ, ਹੁਣ ਵੀ ਚੜ੍ਹਦੀ ਕਲਾ ਤੇ ਗਾਂਹ ਵੀ ਚੜ੍ਹਦੀ ਕਲਾ ਵਿੱਚ ਹੀ ਰਹਿਣਗੇ।
ਕਾਨੂੰਨ ਦਾ ਤਾਂ ਇਹੀ ਕਹਿੰਦਾ ਵੀ ਜਦੋਂ ਐਮਪੀ ਕੋਈ ਐਮਪੀ ਬਣਦਾ ਨਾ ਲੋਕ ਜਿਤਾਉਂਦੇ ਲੋਕਤੰਤਰ ਦੇ ਵਿੱਚ, ਤਾਂ ਉਹਨੂੰ ਬਾਹਰ ਬਾਹਰ ਆਉਣਾ ਚਾਹੀਦਾ, ਜੇਲ੍ਹ ਦੇ ਵਿੱਚ ਤਾਂ ਨਹੀਂ ਰਹਿ ਸਕਦਾ। ਫਿਰ ਇਹ ਕਾਨੂੰਨ ਬਣਿਆ ਹੋਇਆ ਹੈ, ਕਾਨੂੰਨ ਸਿੱਖਾਂ ਵਾਸਤੇ ਕਿਉਂ ਅਲੱਗ ਨੇ?
ਦੇਖੋ, ਇਹ ਚੀਜ਼ਾਂ 'ਚ ਆਪਣੀ ਬਾਇਫਰਕੇਸ਼ਨ ਇਹੀ ਤਾਂ ਕਰ ਦਿੰਦੇ ਆ, ਇਹੀ ਤਾਂ ਤਰਾਸਦੀ ਆ ਵੀ ਜੇ ਤਾਂ ਅਸੀਂ ਹਕੂਮਤ ਦੇ ਕਹਿਣੇ 'ਚ ਚੱਲਾਂਗੇ ਤਾਂ ਅਸੀਂ ਇੰਡੀਅਨ ਸਟੇਟ ਦੇ ਅਕੋਰਡਿੰਗ ਚੱਲਾਂਗੇ, ਤਾਂ ਅਸੀਂ ਉਹਨਾਂ ਦੇ ਵਸਨੀਕ ਆ। ਜੇ ਅਸੀਂ ਬਾਗੀ ਹੋ ਕੇ ਚੱਲਦੇ ਆ ਜਾਂ ਆਪਦੇ ਹੱਕਾਂ ਦੀ ਗੱਲ ਕਰਦੇ ਆ ਤਾਂ ਅਸੀਂ ਅੱਤਵਾਦੀ ਹੋ ਜਾਂਦੇ ਆ। ਇਹੀ ਤਾਂ ਫਰਕ ਆ ਵੀ ਸਿੱਖਾਂ 'ਚ ਤੇ ਦੂਜੀ ਕੌਮ 'ਚ ਇਹੀ ਫਰਕ ਮੰਨਿਆ ਜਾਂਦਾਗਾ, ਜਿਹਦੇ ਕਰਕੇ ਸਾਨੂੰ ਆਪਦੇ ਹੱਕਾਂ ਲਈ ਖੜਨਾ ਪੈ ਰਿਹਾਗਾ, ਆਪਦੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਇਹ ਇਕੱਠ ਕੀਤਾਗਾ।
ਲਾਸਟ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਪੰਥ ਪ੍ਰਤੀ ਸੱਚੇ ਹੋ ਜਾਈਏ, ਇਕੱਠੇ ਹੋ ਜਾਈਏ ਤੇ ਆਪਾਂ ਆਪਣਾ ਪੰਥ ਨੂੰ ਬਚਾ ਲਈਏ, ਨਾ ਕਿ ਜਿਹੜੇ ਝੂਠੇ ਇੱਕ ਤਰ੍ਹਾਂ ਨਾਲ ਆਪਦੇ ਆਪ ਨੂੰ ਪੰਥਕ ਕਹਿ ਕੇ ਜਾਂ ਆਪਦੇ ਆਪ ਨੂੰ ਪੰਥਕ ਪਾਰਟੀਆਂ ਕਹਿ ਕੇ ਆਪਣੇ ਵਿੱਚ ਵਿਚਰਦੇ ਆ ਜਾਂ ਆਪਣੇ ਤੋਂ ਵੋਟਾਂ ਲੈਂਦੇ, ਆਪਾਂ ਉਹਨਾਂ ਤੋਂ ਕਿਨਾਰਾ ਕਰਨਾ ਚਾਹੀਦਾ ਤੇ ਸੱਚੀ ਪੰਥ ਨਾਲ ਆਪਾਂ ਨੂੰ ਸੱਚੇ ਸੁੱਚੇ ਹੋ ਕੇ ਪੰਥ ਨਾਲ ਖੜਨਾ ਚਾਹੀਦਾ।
ਬਹੁਤ ਧੰਨਵਾਦ ਜੀ।
ਧੰਨਵਾਦ।
ਤੇ ਅਸੀਂ ਗੱਲਬਾਤ ਕੀਤੀ ਹੈ ਦੀਪ ਸਿੱਧੂ ਦੇ ਬ੍ਰਦਰ ਨਾਲ ਤੇ ਚਮਕੌਰ ਸਿੰਘ, ਬਾਬਾ ਚਮਕੌਰ ਸਿੰਘ ਨਾਲ, ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ।